ਅੱਠ ਮਹੀਨਿਆਂ ਤੋਂ ਲਗਾਤਾਰ ਸੰਗਰੂਰ ਦੇ ਪਟਿਆਲਾ ਰੋਡ ਦੇ ਉੱਪਰ ਪੱਲੇਦਾਰਾਂ ਦਾ ਪੱਕਾ ਧਰਨਾ ਲਗਾਇਆ ਗਿਆ ਹੈ। ਪੱਲੇਦਾਰਾਂ ਦੇ ਵੱਲੋਂ ਕਿਹਾ ਗਿਆ ਕਿ ਪੂਰੇ Punjab ਦੇ ਵਿੱਚ ਹੀ ਸਾਡੇ ਪੱਲੇਦਾਰ ਨੇ ਇੱਥੇ ਧਰਨਾ ਲਗਾਇਆ ਹੋਇਆ ਹੈ। ਅੱਠ ਮਹੀਨੇ ਹੋ ਚੁੱਕੇ ਨੇ, ਲੇਕਿਨ ਸਰਕਾਰ ਸਾਡੀ ਮੰਗਾਂ ਦੇ ਵੱਲ ਬਿਲਕੁਲ ਵੀ ਧਿਆਨ ਨਹੀਂ ਦੇ ਰਹੀ ਤੇ ਅੱਜ ਅਸੀਂ ਇੰਨੇ ਲਾਚਾਰ ਅਤੇ ਮਜਬੂਰ ਵੀ ਹੋ ਗਏ ਹਾਂ, ਅਸੀਂ ਧਰਨਾ ਨਹੀਂ ਚੱਕ ਰਹੇ, ਇਹ ਸੰਘਰਸ਼ ਹੋਰ ਵੀ ਤੇਜ਼ ਕਰਾਂਗੇ, ਲੇਕਿਨ ਫਿਰ ਵੀ ਸਰਕਾਰ ਦੇ ਕੰਨ ਤੇ ਕੋਈ ਜੂੰ ਨਹੀਂ ਸਰਕ ਰਹੀ। ਲਾਈਵ ਤਸਵੀਰਾਂ ਤੁਹਾਡੇ ਸਾਹਮਣੇ ਸਾਂਝੀ ਕਰ ਰਹੇ ਹਾਂ ਕਿ ਦੇਖੋ, ਅੱਠ ਮਹੀਨੇ ਤੇ ਧਰਨੇ ਤੇ ਬੈਠੇ ਲੋਕ ਕੀ ਕਿਸ ਤਰ੍ਹਾਂ ਸੰਘਰਸ਼ ਕਰ ਰਹੇ ਨੇ, ਪਰ ਸਰਕਾਰ ਉਹਨਾਂ ਦੇ ਬਾਰੇ ਬਿਲਕੁਲ ਵੀ ਨਹੀਂ ਸੋਚ ਰਹੀ।
ਸ਼ਿੰਦਰ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ Aam Aadmi Party ਸਰਕਾਰ ਆਮ ਲੋਕਾਂ ਦੀ ਸਰਕਾਰ ਕਹਿ ਕੇ ਆਈ ਸੀਗੀ, ਲੇਕਿਨ ਹੁਣ ਆਮ ਜੋ ਆਪਾਂ ਮਜ਼ਦੂਰ ਆ ਉਹਨਾਂ ਦੀ ਗੱਲ ਨਹੀਂ ਸੁਣੀ ਜਾ ਰਹੀ, ਜੋ ਵਿਚੋਲੇ ਨੇ ਵਿੱਚੋਂ ਉਹ ਵੀ ਖਤਮ ਨਹੀਂ ਕੀਤੇ ਜਾ ਰਹੇ?
ਪਹਿਲਾਂ ਧੰਨਵਾਦ ਤੁਹਾਡਾ ਸਰ ਜੀ, ਜਿਹੜੀ ਤੁਸੀਂ ਸਾਡੀ ਆਵਾਜ਼ ਦੇਸ਼ ਦੇ ਕੋਨੇ-ਕੋਨੇ 'ਚ ਪਹੁੰਚਾ ਰਹੇ ਹੋ, ਕਿਉਂਕਿ ਸਾਡੀ ਜਿਹੜੀ ਇੱਕੋ ਲੜਾਈ ਸੀ ਵੀ ਅਸੀਂ ਪੈਂਤੀ ਚਾਲੀ ਸਾਲਾਂ ਤੋਂ Punjab ਦੀਆਂ ਫੂਡ ਏਜੰਸੀਆਂ ਵਿੱਚ ਕੰਮ ਕਰਦੇ ਹਾਂ, ਉਹਦੇ ਵਿੱਚ ਵੀ ਇੱਕ ਵਿਚੋਲਾ ਹੈ, ਠੇਕੇਦਾਰੀ ਸਿਸਟਮ ਜਿਹੜਾ ਹੈ। ਅਸੀਂ ਇੱਕੋ ਲੜਾਈ ਹੈ ਵੀ ਠੇਕੇਦਾਰ ਨੂੰ ਸਾਈਡ 'ਤੇ ਕਰਕੇ ਜੋ ਕੇਂਦਰ ਸਰਕਾਰ ਜਿਸ ਤਰ੍ਹਾਂ ਪਿੱਛੇ ਪੰਜਾਹ ਪਰਸੈਂਟ ਦਾ ਰੇਟ ਦੇ ਰਿਹਾ ਵੀ ਉਹ ਪੰਜਾਹ ਪਰਸੈਂਟ ਦੇ ਹਿਸਾਬ ਨਾਲ ਰੇਟ ਬਣਾ ਕੇ ਸਿੱਧੇ ਸਾਨੂੰ ਦਿੱਤੇ ਜਾਣ ਜੀ, ਠੇਕੇਦਾਰ ਨੂੰ ਸਾਈਡ 'ਤੇ ਕੀਤਾ ਜਾਵੇ। ਪਰ ਇੱਥੇ ਕੀ ਕਰਦੀ ਹੈ ਜੀ, ਸਾਨੂੰ ਸਾਰੀਆਂ ਸਰਕਾਰਾਂ ਨੇ ਸਾਡੇ ਤੋਂ ਖੋਹਿਆ, ਕੁਛ ਦਿੱਤਾ ਨਹੀਂ ਸਾਨੂੰ ਜੀ। ਅਕਾਲੀ ਸਰਕਾਰ ਨੇ ਵੀ ਸਾਡੀ ਦੋ ਹਜ਼ਾਰ ਪੰਦਰਾਂ ਵਿੱਚ ਜੋ ਅਸੀਂ ਮੰਡੀਆਂ 'ਚ ਕੰਮ ਕਰਦੇ ਸੀ ਸਾਡੇ ਤੋਂ ਖੋਹ ਲਿਆ। ਉਸ ਤੋਂ ਬਾਅਦ ਜਿਹੜੀ ਕਰੋਨਾ ਦੇ ਵਿੱਚ ਇੱਕ ਭਿਅੰਕਰ ਬਿਮਾਰੀ ਆਈ ਸੀ, ਉਹਦੇ ਵਿੱਚ Congress ਸਰਕਾਰ ਸਾਡੀ ਆਪ ਦੀ ਸੀ, ਪਰ ਇਹਨੇ ਵੀ ਸਾਡਾ ਨੁਕਸਾਨ ਕੀਤਾ ਵੀ ਸਾਡੇ ਰੇਟ ਘਟਾ ਤੇ ਕਰੋਨਾ ਦੀ ਬਿਮਾਰੀ ਦੇ ਵਿੱਚ। ਉਸ ਤੋਂ ਸਾਨੂੰ ਇਸ ਸਰਕਾਰ 'ਤੇ ਆਸ ਸੀਗੀ ਵੀ ਚੱਲ ਤੀਜਾ ਬੱਦਲ ਜ਼ਰੂਰੀ ਚਾਹੀਦਾ। ਇਹਨਾਂ ਨੇ ਵੀ ਸਾਡੇ ਨਾਲ ਵਾਅਦੇ ਕਰੇ ਸੀ ਤੇ ਵਾਅਦੇ ਕਰੇ ਸੀ ਕਿ ਸੰਗਰੂਰ ਦੇ ਵਿੱਚ ਆ ਬੈਠੇ ਸੰਗਰੂਰ ਵਾਲੇ ਸਾਡੇ ਵੀਰ ਵੀ ਤੁਹਾਡਾ ਠੇਕੇ ਦਾ ਸਿਸਟਮ ਅਸੀਂ ਖਤਮ ਕਰਾਂਗੇ ਸਰਕਾਰੋਂ। ਸਾਨੂੰ ਵੀ ਚਾਅ ਚੜ੍ਹਿਆ ਵੀ ਚੱਲ ਤੀਜਾ ਬੱਦਲ ਆਏਗਾ, ਅਸੀਂ ਵੱਧ ਚੜ੍ਹ ਕੇ ਵੋਟਾਂ ਪਾ ਕੇ ਇਹ ਸਰਕਾਰ ਬਣਾਈ। ਪਰ ਢਾਈ ਸਾਲ ਹੋ ਗਏ, ਇਹ ਮੁੱਖ ਮੰਤਰੀ ਸਾਨੂੰ ਕੀ ਮਿਲਣਾ ਸੀ, ਸਾਡੇ ਨਾਲ ਮੰਤਰੀਆਂ ਦੀਆਂ।
ਮੰਤਰੀ ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਨੇ ਕਿ ਧਰਨੇ ਨਾ ਲਗਾਓ, ਮੇਰੇ ਕੋਲ ਸਿੱਧਾ ਆਓ, ਮੈਂ ਤੁਹਾਡਾ ਆਪਣਾ ਹੀ ਆ, ਗੱਲਬਾਤ ਨਾਲ ਮਸਲੇ ਹੱਲ ਹੋ ਜਾਂਦੇ ਨੇ, ਕੰਮ ਕਰਾ ਕੇ ਦਿਆਂਗੇ, ਸਿੱਧੇ ਮੇਰੇ ਕੋਲੇ ਆ ਜਾਓ।
ਕਹਿਣ ਦੀ ਗੱਲ ਹੈ ਜੀ, ਦੇਖੋ ਕਿਸਾਨਾਂ ਦੇ ਧਰਨੇ ਲੱਗੇ ਕੇਂਦਰ ਸਰਕਾਰ ਦੇ ਵਿਰੁੱਧ ਜੀ, ਇਹੋ ਹੀ ਭਗਵੰਤ ਮਾਨ Punjab ਦਾ ਮੁੱਖ ਮੰਤਰੀ ਬਾਰਡਰ ਦੇ ਉੱਤੇ ਜਾ ਕੇ ਆਪ ਉਸ ਧਰਨੇ ਵਿੱਚ ਬੈਠ ਕੇ ਕਹਿ ਗਿਆ ਵੀ ਇਸ ਕੇਂਦਰ ਸਰਕਾਰ ਨੂੰ ਇਹਨਾਂ ਦੇ ਮੰਗਾਂ ਮੰਨਣੀਆਂ ਚਾਹੀਦੀਆਂ ਨੇ। ਪਰ ਸਾਡੇ ਇੱਥੇ ਅੱਠ ਸਾਢੇ ਸੱਤ ਮਹੀਨੇ ਹੋ ਗਏ ਧਰਨਾ ਲੱਗੇ ਨੂੰ Punjab ਸਰਕਾਰ ਦੇ ਵਿਰੁੱਧ, ਇੱਕ ਇੱਕ ਮੰਤਰੀ ਨੇ ਇੱਥੇ ਸਾਡੇ ਤੱਕ ਅਜੇ ਤੱਕ ਪਹੁੰਚ ਕੀਤੀ। ਜੋ ਲੰਗਰ ਪਾਣੀ ਅਨਾਜ ਸਾਰਾ ਕੁਝ ਛਕ ਰਹੇ ਹਾਂ ਅਸੀਂ, ਆਪ ਆਪ ਦੇ ਪੱਲਿਓਂ ਖਾ ਰਹੇ ਹਾਂ। ਇਹ ਸਰਕਾਰ 'ਤੇ ਸਾਨੂੰ ਸੀਗਾ ਵੀ ਕੁਛ ਨਾ ਕੁਛ ਕਰੂਗੀ, ਪਰ ਇਹ ਢਾਈ ਸਾਲਾਂ ਦੇ ਵਿੱਚ ਤੁਸੀਂ ਐਂ ਦੱਸੋ, ਅਸੀਂ ਤਾਂ ਚੱਲ ਪੱਲੇਦਾਰ ਹਾਂ, Punjab ਦੇ ਵਿੱਚ ਮਜ਼ਦੂਰ ਨੇ ਜਿਨ੍ਹਾਂ ਨੇ ਲੋਕਾਂ ਨੇ ਵੋਟਾਂ ਪਾ ਕੇ Aam Aadmi Party ਸਰਕਾਰ ਬਣਾਈ, ਅੱਜ ਇੱਕ ਇੱਕ ਸ਼ਬਦ ਵੀ ਅੱਜ ਤੱਕ ਮਜ਼ਦੂਰ ਪ੍ਰਤੀ ਕੋਈ ਹਾਂ ਦਾ ਨਾਰਾ ਲਾਇਆ ਹੋਵੇ? ਸਾਰਾ ਤੁਸੀਂ ਦੇਖਦੇ ਰੋਜ਼ ਵੀ ਕਿਸੇ ਮਜ਼ਦੂਰ ਦੀ ਪਰ ਵੀ ਦਿਹਾੜੀ ਵਧਾ ਦਿਓ ਜਾਂ ਰੇਟ ਵਧਾ ਦਿਓ। ਆ ਸਾਡੇ ਜੋ ਰੇਟ ਅਸੀਂ ਦੋ ਹਜ਼ਾਰ ਪੰਦਰਾਂ ਵਿੱਚ ਲੈ ਰਹੇ ਸੀ ਉਹੀ ਰੇਟ ਹੈ। ਇਸ ਵਾਰੀ ਪੰਜਾਹ ਪਰਸੈਂਟ 'ਤੇ ਅਸੀਂ ਸਾਡੇ ਰੇਟ ਅਸੀਂ ਕਹਿੰਦੇ ਪੰਜਾਹ ਪਰਸੈਂਟ ਸਾਡੇ ਫਿਕਸ ਰੇਟ ਕੀਤੇ ਜਾਣ।
ਪੰਜਾਹ ਪਰਸੈਂਟ ਕੇਂਦਰ ਸਰਕਾਰ ਨੇ ਪੱਚੀ ਪਰਸੈਂਟ ਦਾ ਵਾਧਾ ਕਰਤਾ, Punjab ਸਰਕਾਰ ਨੇ ਪੰਜਾਹ ਪੰਜਾਹ ਪਰਸੈਂਟ ਤੋਂ ਤੀਹ ਪਰਸੈਂਟ ਦੇ ਟੈਂਡਰ ਪਵਾ ਰਹੀ ਹੈ, ਠੇਕੇਦਾਰਾਂ ਨੂੰ ਤੜਾਤੜ ਟੈਂਡਰ ਪਵਾ ਰਹੀ ਹੈ। ਦੇਖੋ ਸਾਨੂੰ ਜੋ ਘੱਟਦੇ ਰਹੇ।
ਯਾਨੀ ਕਿ ਪਹਿਲਾਂ ਵੱਧ ਸੀ, ਫਿਰ ਹੁਣ ਘੱਟ ਟੈਂਡਰ ਪਵਾ ਲਏ।
ਸਾਡੀ ਵੱਡੀ ਲੜਾਈ ਇਹੀ ਹੈ ਜੀ ਵੀ ਕੇਂਦਰ ਜੋ ਕੇਂਦਰ ਨੇ ਤਾਂ ਪੱਚੀ ਪਰਸੈਂਟ ਦਾ ਵਾਧਾ ਕੀਤਾ, ਇਹਨਾਂ ਨੇ ਚੱਕ ਕੇ ਉਹਦਾ ਨਾਲ ਤੀਹ ਪਰਸੈਂਟ ਕਰਤਾ, ਸਾਡਾ ਰੇਟ ਘਟਾਤਾ। ਉਹਦੇ ਵਾਸਤੇ ਸਾਡੀਆਂ ਮੀਟਿੰਗਾਂ ਤੇ ਬਹੁਤ ਹੋਈਆਂ, ਰੈਲੀ ਵੀ ਅਸੀਂ ਇਹਨਾਂ ਸਾਡੇ ਨਾਲ ਜਿਵੇਂ ਹੁਣ ਧੋਖਾ ਕੀਤਾ, ਤੀਸਰੇ ਮਹੀਨੇ ਦਸ ਤਰੀਕ ਨੂੰ ਖੰਨੇ ਦੇ ਵਿੱਚ ਰੈਲੀ ਹੋਈ, ਉੱਥੇ ਸਾਨੂੰ ਵਿਸ਼ਵਾਸ ਦਵਾਤਾ ਵੀ ਤੁਹਾਡੀ ਅਠਾਰਾਂ ਤਰੀਕ ਨੂੰ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੈ। ਜਦੋਂ ਅਸੀਂ ਅਠਾਰਾਂ ਤਰੀਕ ਨੂੰ ਉੱਥੇ ਗਏ, ਡੇਰੇ ਵਾਲਾ ਜਿਹੜਾ ਬਾਬਾ ਹੈ ਆਪਣਾ ਬਿਆਸ ਵਾਲਾ, ਸਾਰੀ ਦਿਹਾੜੀ ਉਹਦੇ ਨਾਲ ਮੀਟਿੰਗ ਚੱਲਦੀ ਰਹੀ, ਪਰ ਅਸੀਂ ਸ਼ਾਮ ਤੱਕ ਪੰਜ ਵਜੇ ਤੱਕ ਸਾਨੂੰ ਮਜ਼ਦੂਰਾਂ ਨੂੰ ਮਿਲੇ ਨਹੀਂ ਗਾ। ਉਸ ਤੋਂ ਬਾਅਦ ਸੱਤ ਤਰੀਕ ਨੂੰ ਇੱਥੇ ਚੌਥੇ ਮਹੀਨੇ ਦੀ ਮੁੱਖ ਮੰਤਰੀ ਸਾਹਿਬ ਇੱਥੇ ਕੋਠੀ ਦੇ ਵਿੱਚ ਆਏ ਸੀ। ਅਸੀਂ ਜ਼ਿੰਮੇਵਾਰ ਨੁਮਾਇੰਦੇ ਕੋਠੀ ਦੇ ਵਿੱਚ ਬੈਠੇ ਰਹੇ। ਐਸ ਪੀ ਸਾਹਿਬ ਸਾਨੂੰ ਕਹਿੰਦੇ ਵੀ ਤੁਹਾਨੂੰ ਅੱਜ ਮੁੱਖ- ਮਿਲਾਉਣੇ ਮੁੱਖ ਮੰਤਰੀ ਸਾਹਿਬ। ਅਸੀਂ ਉੱਥੇ ਚਾਰ ਘੰਟੇ ਬੈਠੇ ਰਹੇ, ਉਹ ਕਹਿੰਦੇ ਰੈਸਟ ਕਰ ਰਹੇ ਅੰਦਰ। ਜਦੋਂ ਰੈਸਟ ਕਰਕੇ ਸਾਨੂੰ ਮਿਲਿਆ ਹੀ ਨਹੀਂ, ਸਾਨੂੰ ਉਹਨਾਂ ਟੱਪ ਗਿਆ। ਫਿਰ ਇਹ ਸਾਨੂੰ ਢਾਈ ਸਾਲਾਂ ਵਿੱਚ ਮਿਲੇ ਕਿ ਸਾਡਾ ਜੋ ਕੁਝ ਮਿਲ ਰਿਹਾ ਸੀ ਉਹ ਵੀ ਸਾਡਾ ਨੁਕਸਾਨ ਕਰ ਰਹੇ ਨੇ। ਹੁਣ ਦੇਖੋ ਸਾਡੀ ਜਿਹੜੀ ਚੌਦਾਂ ਤਰੀਕ ਨੂੰ ਸੀ, ਪੰਦਰਾਂ ਅਗਸਤ ਨੂੰ ਅਸੀਂ ਸੋਚਿਆ ਸੀ ਚੱਲ ਇਹ ਸੁਤੰਤਰਤਾ ਦਿਵਸ ਅਸੀਂ ਕਾਲਾ ਦਿਵਸ ਨਹੀਂ ਮਨਾਉਂਦੇ, ਵੀ ਅੱਜ ਅਸੀਂ ਰੈਲੀ ਕਰੀ ਚੌਦਾਂ ਤਰੀਕ ਨੂੰ ਵੀ ਸਾਡੀ ਅੱਜ ਮੰਗਾਂ ਮੰਨ ਲਓ, ਕੱਲ੍ਹ ਨੂੰ ਸੁਤੰਤਰਤਾ ਦਿਵਸ ਹੈ। ਪਰ ਉਸ ਤੋਂ ਬਾਅਦ ਸਾਨੂੰ ਰੈਲੀ ਦੇ ਵਿੱਚ ਡੀਸੀ ਸਾਹਿਬ ਨੇ ਲਿਖਤੀ ਮੰਗ ਪੱਤਰ ਦਿੱਤਾ, ਮੰਗ ਪੱਤਰ ਬਿਲਕੁਲ ਉਹਨਾਂ ਲੈਟਰ ਦਿੱਤਾ ਵੀ ਤੁਹਾਡੀ ਜਿਹੜੀ ਹੈ ਨਾ ਵੀਹ ਤਰੀਕ ਨੂੰ ਮੀਟਿੰਗ ਸਬ ਕਮੇਟੀ ਦੀ, ਜਿਹਦੇ ਵਿੱਚ ਅਮਨ ਅਰੋੜਾ ਜੀ, ਕੁਲਦੀਪ ਧਾਲੀਵਾਲ ਜੀ ਤੇ ਇੱਕ ਚੀਮਾ ਸਾਹਿਬ ਜੀ, ਵੀ ਤਿੰਨ ਮੰਤਰੀਆਂ ਦੀ ਕਾ- ਸਬ ਕਮੇਟੀ ਨਾਲ ਤੁਹਾਡੀ ਮੀਟਿੰਗ ਕਰਾਈ ਜਾਊਗੀ। ਸਾਡਾ ਵਿਸ਼ਵਾਸ ਦਵਾ ਕੇ ਰੈਲੀ ਅਸੀਂ ਖਤਮ ਕੀਤੀ। ਪਰ ਵੀਹ ਤਰੀਕ ਨੂੰ ਤਨਾ ਕਿ ਜਿਹੜੀ ਫਿਰ ਉਹਨਾਂ ਕਿ ਸਾਨੂੰ ਆ ਗਿਆ ਵੀ ਕੈਂਸਲ ਰੈਲੀ, ਕੈਂਸਲ ਮੀਟਿੰਗ ਕਾ ਸਾਡੇ ਮੀਟਿੰਗ ਨੂੰ। ਹੁਣ ਸਾਡੇ ਵਰਕਰਾਂ ਪ੍ਰਤੀ ਬਾਹਲਾ ਗੁੱਸਾ ਹੈ ਜੀ। ਅੱਜ ਅਸੀਂ ਇਸ ਕਰਕੇ ਪ੍ਰੋਗਰਾਮ ਉਲੀਕ ਰਹੇ ਹਾਂ, ਅਸੀਂ ਕੋਈ ਨਾ ਕੋਈ ਵੱਡਾ ਅੱਗੇ ਤੋਂ ਐਕਸ਼ਨ ਲਵਾਂਗੇ ਜੀ।